ਗਾਇਸ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਮੌਸਮ ਠੰਡਾ ਸੀਗਾ, ਅੱਜ ਮੈਂ ਬਾਹਰ ਆ ਗਿਆ ਵੀਲ ਚੇਅਰ ਤੇ। ਮੈਂ ਬੈਠੇ ਦਾ ਸਰੀਰ ਆਕੜ ਜਾਂਦਾ, ਢੂਹੀ ਆਕੜ ਜਾਂਦੀ ਆ, ਔਖਾ ਹੋ ਜਾਂਦਾ। 3, 3.5 ਸਾਲ ਹੋ ਗਏ ਬੈਠੇ ਨੂੰ। ਮੌਸਮ ਠੰਡਾ ਕਰਕੇ ਬਾਹਰ ਆ ਗਏ। ਹੁਣ ਮੈਂ ਬਾਹਰ ਵੀ ਗੇੜਾ ਗੂੜਾ ਦਿੰਦੇ ਆ, ਬਹੁਤ ਵਧੀਆ ਗੇੜਾ ਦਿੰਦੇ ਆ। ਠੰਡਾ ਮੌਸਮ ਆ, ਇਸ ਕਰਕੇ ਸਰੀਰ ਬਹੁਤ ਆਕੜ ਜਾਂਦਾ, ਬਹੁਤ ਔਖਾ, ਬਹੁਤ ਬੁਰਾ ਹਾਲ ਆ।
ਡਰਾਈਵਿੰਗ ਕਰ, ਮੈਂ ਪਿੱਛੇ ਬੈਠ।
ਹੁਣ ਦੇਖਦੇ ਆ, ਖੜੇ ਹੋਇਆ ਕਰਾਂਗੇ। ਡਾਕਟਰ ਕਹਿੰਦਾ ਵੀ ਵਜਨ ਦਿਆ ਕਰ, ਖੜੇ ਹੋ ਕੇ ਦੇਖਦੇ ਆ। ਮਾੜੀ ਮਾੜੀ ਲੱਤ ਇੱਥੋਂ ਗਿੱਟਾ ਗਿੱਟਾ ਦਰਦ ਕਰਦਾ ਮੇਰਾ, ਗਿੱਟੇ ਨੂੰ ਪਤਾ ਨਹੀਂ ਕੀ ਚੱਕਰ ਆ। ਹੁਣ ਐਕਸਰਾ ਕਰਾਵਾਂਗੇ, ਪਤਾ ਲੱਗੂਗਾ। ਐਕਸਰੇ ਦੇ ਵਿੱਚ ਕੁਝ ਨਹੀਂ ਆਉਂਦਾ, ਬਸ ਐਕਸਰੇ ਦੇ ਵਿੱਚ ਰਾਡ ਆਉਂਦੀ ਹੈ ਜਿਹੜੀ ਪਾਈ ਹੋਈ ਆ। ਉਹ ਸੁੱਜਿਆ ਹੋਇਆ, ਇੱਥੋਂ ਸੁੱਜਿਆ ਹੋਇਆ ਕਰਕੇ ਥੋੜਾ ਜਿਹਾ ਹੋ ਜਾਂਦਾ। ਸੁੱਜਿਆ ਵੀ ਤਾਂ ਹੀ ਹੋਇਆ ਜੇ ਕੋਈ ਚੱਕਰ ਆ, ਜਿਵੇਂ ਮੋਚ ਆਈ ਹੁੰਦੀ ਆ, ਐ ਹੋ ਜਾਂਦਾ। ਖੜਾ ਤਾਂ ਮੈਂ ਹੁੰਨਾ, ਜਿਵੇਂ ਹੁਣ ਐ ਐ ਬ੍ਰੇਕ ਲਾ ਲਈ। ਐ ਐ ਐ ਖੜਾ ਹੋ ਜਾਂਦਾ ਇੰਨਾ ਕੁ। ਹੁਣ ਉਹ ਡਾਕਟਰ ਨੇ ਕਿਹਾ ਹੋਇਆ ਵੀ ਸਾਰਾ ਵਜਨ ਨਹੀਂ ਦੇਣਾ, ਸਾਰਾ ਦੇ ਵੀ ਨਹੀਂ ਹੁੰਦਾ ਮੇਰੇ ਤੋਂ। ਬਾਹਾਂ ਦੇ ਸਹਾਰੇ ਨਾਲ ਖੜਾ ਹੋ ਜਾਂਦਾ, ਬਹੁਤ ਔਖਾ। ਬਾਕੀ ਰੱਬ ਨੇ ਜਿਵੇਂ ਰੱਬ ਨੂੰ ਮਨਜ਼ੂਰ ਆ, ਉਵੇਂ ਹੋ ਜਾਣਾ ਸਾਰਾ ਕੁਝ। ਬਹੁਤ ਰੱਬ ਦੀ ਮਿਹਰ ਬਹੁਤ ਰਹੀ ਆ, ਜੇ ਰੱਬ ਨੇ ਬਚਾਇਆ। ਜਿਵੇਂ ਮੇਰੇ ਨਾਲ ਦੇ ਦੋ ਜਣੇ ਮਰ ਗਏ, ਜੇ ਰੱਬ ਨੇ ਬਚਾਇਆ ਤਾਂ ਰੱਬ ਕੋਈ ਹੀਲਾ ਵੀ ਕਰੂਗਾ। ਹੁਣ ਮੂਹਰੇ ਲੱਤ ਲਵਾਵਾਂਗੇ, ਡਾਕਟਰ ਨੂੰ ਦਿਖਾਵਾਂਗੇ ਹੁਣ, ਫਿਰ ਲੱਤ ਲਵਾਵਾਂਗੇ। ਲੱਤ ਡਾਕਟਰ ਦੱਸੂਗਾ ਵੀ ਕੀ ਚੱਕਰ, ਕੀ ਗੱਲਬਾਤ ਆ, ਵੀ ਸੈੱਟ ਆ ਹੁਣ ਲੱਤ। ਪਰ ਲੱਤ ਥੋੜੀ ਜਿਹੀ ਰਾਜੀ ਹੋ ਜਵੇ, ਥੋੜੀ ਬਾਹਲੀ ਇੱਥੋਂ ਪਤਲੀ ਆ, ਇੱਥੋਂ ਥੋੜੀ ਕਮਜ਼ੋਰ ਆ, ਇੱਥੋਂ ਰਾਜੀ ਹੋ ਜਵੇ ਤਾਂ ਕਰਕੇ ਹਲੇ ਬਾਕੀ ਵਜਨ ਘਟ ਜੂਗਾ। ਉੱਥੇ ਮਗਰ ਉੱਥੇ ਦਿਖਾਓ, ਇੱਥੇ ਲਵਾਓ, ਉੱਥੇ ਲਾਵਾਂਗੇ ਪੂਲ, ਦੋ ਪੂਲ ਲਾ ਕੇ ਖਿੱਚਿਆ ਕਰਾਂਗੇ ਰੱਸਾ, ਰੱਸਾ ਖਿੱਚ ਕੇ ਫਿਰ ਮੇਰਾ ਵਜਨ ਘਟ ਜੂ। ਬਾਕੀ ਤੁਸੀਂ ਸਪੋਰਟ ਕਰਿਆ ਕਰੋ, ਤੁਸੀਂ ਸਪੋਰਟ ਬਹੁਤ ਕਰਦੇ ਹੋ। ਬਾਕੀ ਕਮੈਂਟਾਂ ਵਿੱਚ ਮੈਨੂੰ ਦੱਸਿਆ ਕਰੋ ਵੀ ਵਜਨ ਆਹ ਚੀਜ਼ ਨਾਲ ਘਟਦਾ। ਸਾਰੇ ਭੈਣ ਭਰਾਵਾਂ ਦਾ ਸਾਥ ਨਾਲ ਹੀ ਹੁੰਦਾ ਨਾ ਬੰਦੇ ਦਾ।
ਬੰਦੇ ਨੂੰ ਹੌਸਲਾ ਮਿਲਦਾ ਵੀ ਹਾਂ ਮੈਂ ਆਹ ਕੁਛ ਕਰਾਂ, ਆਹ ਕੁਛ ਕਰਾਂ। ਜਦੋਂ ਕਮੈਂਟਾਂ 'ਚ ਬੰਦਾ ਦੱਸਦਾ ਸਾਰੇ ਜਾਣੇ, ਫੇਰ ਜਾਣੀ ਦੀ ਹੁੰਦਾ ਵਾ ਵੀ ਹਾਂ ਵੀ ਆਹ ਕੁਛ ਕਰਦੇ ਆ, ਆਹ ਕੁਛ ਕਰਦੇ ਆ। ਬਹੁਤ ਜਾਣੀ ਦੀ ਹੌਸਲਾ ਮਿਲਦਾ ਬੰਦੇ ਨੂੰ। ਆਹ ਇੱਕ ਸਾਡੇ ਸੰਤਰਾ ਲਾਇਆ ਹੋਇਆ, ਇੱਕ ਉਹ ਪੱਥਰ ਚੱਟ ਦਾ ਬੂਟਾ ਲਾਇਆ ਹੋਇਆ। ਆਹ ਕੀ ਹੈ ਪੁੱਤ?
ਇਹ ਸ਼ੋ ਨਹੀਂ।
ਇਹ ਪਤਾ ਨਹੀਂ ਕੀ ਇਹਨੂੰ ਕੀ ਕਹਿੰਦੇ ਨੇ, ਇਹਨੂੰ ਕਮੈਂਟ 'ਚ ਦੱਸਿਓ ਇਹਨਾਂ ਨੂੰ ਕੀ ਕਹਿੰਦੇ ਆ। ਇੱਕ ਆਹ ਨੇ ਸਾਡੇ ਦਰਖਤ, ਇਹ ਵੀ ਬਹੁਤ ਸੋਹਣੇ ਆ। ਆਹ ਵੀ ਹੁਣ ਤੁਰ ਪਿਆ, ਉਹ ਵੀ ਬਹੁਤ ਸੋਹਣਾ, ਉਹ ਤੂਤ ਆ ਗਿਆ। ਉੱਥੇ ਆਪਣੇ ਡੰਗਰ ਹੁੰਦੇ ਆ, ਪਸ਼ੂ ਪਸ਼ੂ ਹੁੰਦੇ ਨੇ। ਸਾਡੇ ਦੋ ਗੇਟ ਨੇ, ਇੱਕ ਇੱਧਰ ਆ, ਇੱਕ ਉੱਧਰ ਆ। ਰੱਬ ਦੀ ਮਿਹਰ ਨਾਲ ਚਲੋ ਸਭ ਕੁਝ ਠੀਕ ਠਾਕ ਸੀਗਾ, ਹੁਣ ਕੀ ਕਰਿਆ ਜਾਵੇ, ਜਿਵੇਂ ਦਾਤੇ ਨੂੰ ਮਨਜ਼ੂਰ ਆ, ਹੋਣਾ ਤਾਂ ਉਹੀ ਕੁਛ ਆ, ਉਹਦਾ ਭਾਣਾ ਮਿੱਠਾ ਮੰਨਣਾ ਪੈਂਦਾ, ਕਰਿਆ ਕੀ ਜਾਵੇ। ਪਰ ਸਰੀਰ ਬੈੱਡ 'ਤੇ ਬੈਠੇ ਦਾ ਬਹੁਤ ਆਕੜ ਜਾਂਦਾ। ਕੋਈ ਨਾ ਕੋਈ ਹੀਲਾ ਵਸੀਲਾ ਰੱਬ ਬਣਾਊਗਾ, ਰੱਬ ਕੋਈ ਨਾ ਕੋਈ ਕੰਡੇ ਵੱਟੇ ਲਾਊਗਾ ਹੀ। ਬਾਕੀ ਤੁਸੀਂ ਸਾਥ ਦਿਆ ਕਰੋ, ਤੁਹਾਡਾ ਬਹੁਤ ਤੁਸੀਂ ਸਾਥ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਜਾਣੇ ਤੁਸੀਂ ਖੁਸ਼ ਰਹੋ। ਬਾਕੀ ਜ਼ਿੰਦਗੀ ਇੱਕ ਵਾਰ ਮਿਲਦੀ ਆ, ਸਾਰੇ ਜਾਣੇ ਜ਼ਿੰਦਗੀ ਨਾਲ ਇੰਜੋਏ ਕਰੋ। ਜਿੰਨਾ ਸਾਰਾ ਕੁਝ ਠੀਕ ਆ, ਆਪਦਾ ਇੰਜੋਏ ਕਰੋ, ਖੁਸ਼ ਰਹੋ। ਐਂ ਬਹੁਤ ਔਖਾ ਜੀ, ਰੱਬ ਐਕਸੀਡੈਂਟ ਕਿਸੇ ਨਾਲ ਵੀ ਨਾ ਕਰੇ, ਦੁਸ਼ਮਣ ਨਾਲ ਕਿਸੇ ਨਾਲ ਵੀ ਨਾ ਐਕਸੀਡੈਂਟ ਕਰੇ ਰੱਬ, ਬਹੁਤ ਔਖਾ। ਸਾਰੇ ਭੈਣ ਭਰਾਵਾਂ ਨੂੰ ਕਹਿਣਾ ਵੀ ਆਪਦਾ ਖੁਸ਼ ਰਿਹਾ ਕਰੋ, ਜ਼ਿੰਦਗੀ ਨੂੰ ਮਾਣੋ, ਇੰਜੋਏ ਕਰੋ, ਰੱਬ ਦੀ ਰਜ਼ਾ 'ਚ ਰਹੋ। ਇਹ ਸਮਾਂ ਬੜਾ ਬਲਵਾਨ ਆ। ਬਸ ਆਪਾਂ ਤਾਂ ਐਂ ਕਹਿੰਦੇ ਆ। ਬਾਕੀ ਮੈਨੂੰ ਇੰਨਾ ਹਿਸਾਬ ਕਿਤਾਬ ਹੈ ਨਹੀਂ ਗਾ ਬਹੁਤ, ਫਿਰ ਵੱਡੇ ਬਲੌਗ ਪਾਇਆ ਕਰਾਂਗੇ। ਬਾਕੀ ਸਾਥ ਦਿਓ ਵੱਧ ਤੋਂ ਵੱਧ, ਕਮੈਂਟਾਂ 'ਚ ਮੈਨੂੰ ਦੱਸਿਆ ਕਰੋ, ਆਪਾਂ ਉਵੇਂ ਉਵੇਂ ਕਰਿਆ ਕਰਾਂਗੇ। ਮੈਨੂੰ ਹੌਸਲਾ ਮਿਲਦਾ ਵੀ ਹਾਂ ਯਾਰ ਵੀ ਬੰਦੇ ਆਪਣੇ ਨਾਲ ਹੈਗੇ ਆ। ਬਸ ਵੀ ਇੰਨੀ ਗੱਲਬਾਤ ਅੱਜ ਕਰਨੀ ਸੀਗੀ। ਮੌਸਮ ਵਧੀਆ, ਕਿੱਥੇ ਕਿੱਥੇ ਮੀਂਹ ਪਿਆ ਉਹ ਦੱਸਿਓ। ਹਾਂ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।